ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਆਰਗੇਨਾਈਜ਼ ਕ੍ਰਾਈਮ ਤੇ ਟੈਰਰ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਅਸੀਂ ਚਾਰ ਆਪਰੇਟਿਵ ਥੋੜੇ ਆ ਬਬਰ ਖਾਲਸਾ ਇੰਟਰਨੈਸ਼ਨਲ ਨਾਲ ਜਿਹੜੇ ਰਿਲੇਟਡ ਨੇ ਔਰ ਇਹ ਚਾਰੋਂ ਜਿਹੜੇ ਮੁਲਜ਼ਮ ਨੇ ਇਹ ਸਾਡੇ ਤਰਨਤਾਰਨ ਡਿਸਟ੍ਰਿਕਟ ਦੇ ਰਹਿਣ ਵਾਲੇ ਆ ਔਰ ਇਹਨਾਂ ਨੇ ਤਰਨਤਾਰਨ ਏਰੀਏ 'ਚ ਐਕਸਟਰਸ਼ਨ ਵਾਸਤੇ ਫਾਇਰਿੰਗ ਕਰਕੇ ਇਨਸੀਡੈਂਟਸ ਵੀ ਇਨਵੋਲਡ ਨੇ ਚਾਹੇ ਉਹ ਅਟੈਂਪਟ ਟੂ ਮਰਡਰ ਵੀ ਹੈ ਪੁਰਾਣੇ ਮੁਕਾਦਮੇ ਵੀ ਇਹਨਾਂ ਦੇ ਦਰਜ ਹੈ ਕਈ ਦੋਸ਼ੀਆਂ ਤੇ ਬੇਸਿਕਲੀ ਇਹਨਾਂ ਨੇ ਤਰਨਤਾਰ ਨੇਰੀਏ ਦੇ ਵਿੱਚ ਇੱਕ ਮੈਡੀਕਲ ਪ੍ਰੈਕਟਿਸ਼ਨਰ ਦੇ ਘਰ ਤੇ ਫਾਇਰਿੰਗ ਪੂਰਿੰਗ ਕੀਤੀ ਐਕਸਟਰਸ਼ਨ ਦੇ ਮੰਤਵ ਨਾਲ ਉਸ ਤੋਂ ਬਾਅਦ ਇੱਕ ਐਕਸ ਸਰਵਿਸਮੈਨ ਦੇ ਵੀ ਫਾਇਰਿੰਗ ਕੀਤੀ ਤੇ ਇੱਕ ਐਜੂਕੇਸ਼ਨਲ ਇੰਸਟੀਟਿਊਸ਼ਨ ਦੇ ਉੱਤੇ ਵੀ ਫਾਇਰਿੰਗ ਕੀਤੀ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਗ੍ਰੈਫਿਟੀ ਅਪਰ ਲਿਖੀ ਗਈ ਸੀ ਕੋਰਟ ਕੰਪਲੈਕਸ ਦੇ ਨੇੜੇ ਇੱਧਰ ਪਟਵਾਰਖਾਨੇ ਕੋਲ ਤੇ ਜਿਹੜਾ ਰੇਲਵੇ ਸਟੇਸ਼ਨ ਤੇ ਅੰਮ੍ਰਿਤਸਰ ਉਹ ਵੀ ਦੋਨੋਂ ਕੇਸਸ ਸੋਲਵ ਹੋਏ ਨੇ ਇਹਨਾਂ ਵੱਲੋਂ ਉਹ ਦੋਨੋਂ ਜਿਹੜੇ ਕ੍ਰਾਈਮ ਕੀਤੇ ਗਏ ਸੀ ਬੇਸਿਕਲੀ ਇਹ ਬੰਦੇ ਸ਼ਮਸ਼ੇਰ ਸ਼ੇਰਾ ਇੱਕ ਬੀਕੇਆਈ ਆਪਰੇਟਿਵ ਹੈ ਜਿਹੜਾ ਆਰਮੀਨੀਆ ਦੇ ਵਿੱਚ ਹੈਗਾ ਤੇ ਉਹ ਪਿੱਛੇ ਜੇ ਡਿਟੇਨ ਵੀ ਕੀਤਾ ਉੱਥੋਂ ਦੀ ਪੁਲਿਸ ਨੇ ਇਸ ਤੋਂ ਇਲਾਵਾ ਪ੍ਰਭ ਦਾਸੂਵਾਲ ਤੇ ਅਫਰੀਦੀ ਤੂਤ ਜਿਹੜੇ ਦੋਨੋਂ ਤਰਨਤਾਰਨ ਦੇ ਨੋਟੋਰੀਅਸ ਗੈਂਗਸਟਰ ਨੇ ਉਹਨਾਂ ਦੇ ਇਸ਼ਾਰਿਆਂ ਤੇ ਵੀ ਕੰਮ ਕਰਦੇ ਰਹੇ ਇਹਨਾਂ ਦੀ ਪਛਾਣ ਗੁਰਵਿੰਦਰ ਏਲੀਅਸ ਹਰਮਨ ਇਹ ਪਿੱਖੀਵਿੰਡ ਦਾ ਵਿਸ਼ਾਲ ਜਿਹੜਾ ਹੈਗਾ ਇਹ ਨਾਨਕ ਸਰ ਤਰਨਤਾਰਨ ਦੇ ਮੁਹੱਲੇ ਦਾ ਇੱਕ ਦੂਸਰਾ ਜਿਹੜਾ ਹੈਗਾ ਲੜਕਾ ਪਿੱਖੀਵਿੰਡ ਤਰਨਤਾਰਨ ਦਾ ਹੀ ਉਹ ਵੀ ਔਰ ਜੋਬਨਦੀਪ ਇਹ ਪਿੱਖੀਵਿੰਡ ਦੇ ਹੀ ਐ ਜਿਆਦਾ ਉਸ ਏਰੀਏ ਦੇ ਲੜਕੇ ਨੇ ਮੇਨ ਜਿਹੜਾ ਕੰਮ ਹੈ ਗੁਰਵਿੰਦਰ ਹਰਮਨ ਤੇ ਵਿਸ਼ਾਲ ਇਹ ਦੋਨੋਂ ਇਨਵੋਲਡ ਸੀਗੇ ਕੀਤੀ ਜਿਹੜਾ ਵਿਸ਼ਾਲ ਕੀਤੀ ਆ ਦੋ ਵਿਸ਼ਾਲ ਨੇ ਇਹਨਾਂ ਚ ਇਹਨਾਂ ਨੇ ਸਾਰੇ ਮੇਨ ਜਿਹੜੇ ਕੰਮ ਕੀਤੇ ਆ ਤੇ ਲੌਜਿਸਟਿਕ ਸਪੋਰਟ ਜਿਹੜਾ ਦੂਸਰਾ ਵਿਸ਼ਾਲ ਹੈ ਮਹੱਲਾ ਨਾਨਕ ਸਰ ਤਰਨਤਾਰਨ ਵਾਲਾ ਉਹ ਦਿੰਦਾ ਸੀ ਤੇ ਜੋਬਨਦੀਪ ਸ਼ਰਮਾ ਜਿਹੜਾ ਇਹਨੂੰ ਬਾਹਰੋਂ ਪੈਸੇ ਆਏ ਸੀਗੇ ਦੇ ਅਕਾਊਂਟ ਚ ਆਉਂਦੇ ਸੀਗੇ ਜਦੋਂ ਵੀ ਕ੍ਰਾਈਮ ਨੂੰ ਜਿਹਾ ਇਹੋ ਜਿਹਾ ਸੈਂਸੇਸ਼ਨਲ ਕ੍ਰਾਈਮ ਨੂੰ ਅੰਜਾਮ ਦਿੰਦੇ ਸੀਗੇ ਇਹ ਤਰਨਤਨ ਪੁਲਿਸ ਵੀ ਸਾਡੇ ਨਾਲ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਇਹਨਾਂ ਤੋਂ ਜੀ ਟੋਟਲ ਰਿਕਵਰੀ ਪਿਸਟਲ ਤੀਬ ਔਰ ਸਪਰੇ ਪੇਂਟ ਕੈਨ ਨੂੰ ਉਹਨਾਂ ਦੇ ਇੱਕ ਮੋਟਰਸਾਈਕਲ ਬਰਾਮਦ ਹੋਇਆ ਬਿਨਾ ਨੰਬਰੀ ਬੇਸਿਕਲੀ ਜਦੋਂ ਅੱਜ ਸਵੇਰ ਦੀ ਗੱਲ ਹੈ ਕਿ ਪੁਲਿਸ ਪਾਰਟੀ ਸਾਡੇ ਐਸਐਸਆਈ ਸਿਵਲ ਲਾਈਨ ਦੇ ਉਹ ਇੱਥੇ ਵਿਜੀਲੈਂਸ ਆਫਿਸ ਦੇ ਕੋਲ ਪੈਟਰੋਲਿੰਗ ਕਰ ਰਹੇ ਸੀ ਕਿਉਂਕਿ ਰਾਤ ਨੂੰ ਨਾਈਟ ਡੋਮੀਨੇਸ਼ਨ ਚੱਲ ਰਹੀ ਹੈ ਫੈਸਟੀਵਲ ਸੀਜ਼ਨ ਕਰਕੇ ਉਹਨਾਂ ਨੇ ਬਿਨਾਂ ਨੰਬਰੀ ਮੋਟਰਸਾਈਕਲ ਇੱਕ ਦੇਖਿਆ ਇਹਨਾਂ ਨੂੰ ਜਦੋਂ ਚੈੱਕ ਕਰਨ ਵਾਸਤੇ ਗਏ ਤਾਂ ਉਹ ਬੰਦਾ ਭੱਜ ਗਿਆ ਤੇ ਜੇ ਨੇ ਫਾਇਰ ਕਰ ਦਿੱਤਾ ਪੁਲਿਸ ਪਾਰਟੀ ਤੇ ਮਾਰ ਦੇਣ ਦੀ ਨੀਤ ਨਾਲ ਤਾਂ ਉਹ ਐਸਏ ਨੇ ਵੀ ਆਪਣੇ ਸਰਵਿਸ ਪਿਸਤਲ ਨਾਲ ਹਵਾ ਚ ਪਹਿਲਾਂ ਫਾਇਰ ਕਰਕੇ ਵਾਰਨ ਕੀਤਾ ਇੱਕ ਲੜਕਾ ਇੱਥੋਂ ਭੱਜਿਆ ਆਪਣੇ ਉਹਦੇ ਤੋਂ ਲਫਾਫਾ ਵੀ गिर ਗਿਆ ਦੂਜੇ ਨੇ ਫੇਰ ਦੁਬਾਰਾ ਜਦੋਂ ਫਾਇਰ ਕੀਤਾ ਤਾਂ ਪੁਲਿਸ ਨੇ ਸੈਲਫ ਡਿਫੈਂਸ ਫਾਇਰ ਕੀਤਾ ਜਿਸ ਨਾਲ ਉਹ ਇੰਜਰਡ ਹੋਇਆ ਉਸ ਤੋਂ ਇਲਾਵਾ ਜਿਹੜਾ ਦੂਜਾ ਲੜਕਾ ਉਹਨੂੰ ਪੱਜ ਕੇ ਪੁਲਿਸ ਪਾਰਟੀ ਨੇ ਵੀ ਕਾਬੂ ਕਰ ਲਿਆ ਸੋ ਇਹ ਚਾਰੋਂ ਮੁਲਜ਼ਮ ਜਿਹੜੇ ਗ੍ਰਿਫਤਾਰ ਹੋਏ ਨੇ ਇਹ ਜਿਹੜਾ ਮੇਨ ਹੈ ਗੁਰਵਿੰਦਰ ਹਰ ਅਲੀਸ ਹਰਮਨ ਇਹ ਐਡਮਿਟਡ ਹੈ ਹਸਪੀਟਲ 'ਚ ਜਿਹੜੇ ਇਲਾਜ ਹੈ ਇਹਦੇ ਨਾਲ ਸਾਡੇ ਜਿਹੜਾ ਤਰਨਤਨ ਤੇ ਇਸ ਏਰੀਏ ਦੇ ਵਿੱਚ ਜਿਹੜਾ ਮੋਡਿਊਲ ਸੀਗਾ ਉਹ ਸਾਰੇ ਬਸਟ ਕੀਤਾ ਇਹਨਾਂ ਦੇ ਬਾਕੀ ਨੈਟਵਰਕਸ ਸਾਰੇ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਔਰ ਤਰਨਤਨ ਪੁਲਿਸ ਦੀ ਟੀਮ ਵੀ ਸਾਡੇ ਨਾਲ ਆਈ ਹੋਈ ਹੈ ਸਾਰੇ ਜੁਆਇੰਟਲੀ ਅਸੀਂ ਇਹਨਾਂ ਦੀ ਇਨਵੈਸਟੀਗੇਸ਼ਨ ਅਕੇ ਕੀਤੀ ਜਾ ਰਹੀ ਸਰ ਜਿਹੜਾ ਲਫਾਫਾ ਡਿੱਗਾ ਉਹਦੇ ਵਿੱਚ ਕੀ ਸੀ ਪੇਂਟ ਦਾ ਉਹ ਸੀਗਾ ਕੈਨਗੀ ਉਹਦਾ ਕੀ ਕੰਮ ਸੀਗਾ ਤਾਂ ਲੱਗਦਾ ਕੁਝ ਆਇਆ ਦੇਖੋ ਬੇਸਿਕਲੀ ਇਹ ਗ੍ਰਾਫਿਟੀ ਦਾ ਕੰਮ ਕਰਦੇ ਐ ਲਾਲਚ ਵਾਸਤੇ ਤੇ ਇਹਨਾਂ ਨੂੰ ਪੈਸੇ ਜਿਹੜੇ ਆ ਜਾਂਦੇ ਬਾਹਰੋਂ ਜਿਵੇਂ ਮੈਂ ਤੁਹਾਨੂੰ ਦੱਸਿਆ ਜੋ ਬੰਦੇ ਅਕਾਊਂਟ ਦੇ ਵਿੱਚ ਆਏ ਆ ਉਸ ਚੱਕਰ ਦੇ ਵਿੱਚ ਤੇ ਨਾਲ ਐਕਸਟਰਸ਼ਨ ਤੇ ਮਰਡਰ ਅਟੈਂਪਟ ਟੂ ਮਰਡਰ ਦੇ ਪਰਚੇ ਵੀ ਇਹਨਾਂ ਤੇ ਪੁਰਾਣੇ ਦਰਜ ਨੇ ਤਰਨਤਨ ਦੇ ਏਰੀਏ ਚ ਔਰ ਉੱਥੇ ਕਾਫੀ ਦਹਿਸ਼ਤ ਪਾਈ ਹੋਈ ਸੀ ਪਿੱਛੇ ਇਵੈਂਟ ਵਲਟੋ ਏਰੀਏ ਚ ਇਹਨਾਂ ਨੇ ਔਰ ਜਿੱਥੇ ਵੀ ਜਾ ਕੇ ਪਹਿਲਾਂ ਫਾਇਰਿੰਗ ਕਰ ਦੇਣੀ ਮੁੜ ਕੇ ਬੰਦੇ ਨੂੰ ਐਕਸਟਰੈਸ਼ਨ ਕਾਲ ਆ ਜਾਣੀ ਉਸ ਤਰ੍ਹਾਂ ਦੀਆਂ ਐਕਟੀਵਿਟੀ ਜਿਹੜੀਆਂ ਫੋਰਨ ਬੇਸ ਹੈਂਡਲਰਸ ਦੇ ਇਸ਼ਾਰਿਆਂ ਦੇ ਕਰਦੇ ਰਹੇ ਆ ਸਰ ਇੱਥੇ ਕਿਸ ਸੰਚਾਰ ਤੋਂ ਖੜੇ ਸੀਗੇ ਜੀ ਇਹ ਡੈਫੀਨਿਟਲੀ ਕੋਈ ਨਾ ਕੋਈ ਕ੍ਰਾਈਮ ਕਰਨ ਦੇ ਚੱਕਰ ਚ ਸੀਗੇ ਉਹ ਸਾਰੀ ਹੁਣ ਪੁੱਛ ਕੇ ਚੱਲੇਗੀ ਹੋ ਸਕਦਾ ਕੋਈ ਗ੍ਰਾਫਿਟੀ ਦੁਆਰਾ ਲਿਖਣ ਦੀ ਕੋਸ਼ਿਸ਼ ਕਰ ਰਹੇ ਹੋਣ ਹਾਂ ਇਸ ਬੰਦੇ ਵਿੱਚ ਪਹਿਲਾਂ ਸਿਵਲ ਲਾਈਨ ਚ ਇੱਥੇ ਕੇਸ ਦਰਜ ਹੈ ਔਰ ਜੀਆਰਪੀ ਦੇ ਵਿੱਚ ਵੀ ਜਿਹੜੀ ਟ੍ਰੇਨ ਦੇ ਉੱਤੇ ਵੀ ਲਿਖਿਆ ਗਿਆ ਸੀ ਉਹ ਕੇਸ ਵੀ ਦਰਜ ਹੈ ਇਹਨਾਂ ਸੋਲਵ ਹੋਇਆ ਸਾਰੇ ਦਾ ਸਾਰਾ ਸਰ ਹੁਣ ਕਿੰਨੇ ਕਾਪੀਆਂ ਮੰਗ ਚੁੱਕੇ ਨੇ ਇੱਕ ਇੰਜਰਡ ਹੈ ਜੀ ਤਿੰਨ ਗ੍ਰਿਫਤਾਰ ਨੇ ਤਿੰਨ ਜਿਹੜੇ ਅਦਰਵਾਈਜ਼ ਠੀਕ ਨੇ ਸਰ ਚਾਹਦੇ ਕਿ ਸਰੀਥ ਹੋ ਗਈ ਸਰ ਹਾਂਜੀ ਹਾਂਜੀ ਉਸ ਤੋਂ ਬਾਅਦ ਗ੍ਰਿਫਤਾਰੀਆਂ ਦੂਸਰੇ ਦੀਆਂ ਉਹਨਾਂ ਦੀ ਪੁੱਛਗਿੱਛ ਕੀਤੀ ਹੋਈ ਹੈ ਸਰ ਕਿੰਨੀਆਂ ਕਾਪੀਆਂ ਮੰਗ ਚੁੱਕੇ ਨੇ देखो वो सारी गल तरनतारन पुलिस दी टीम के, के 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 ने ਤੁਹਾਨੂੰ ਦੱਸਿਆ ਸੀ ਜੁਆਇੰਟਲੀ ਉਹਨਾਂ ਨੂੰ ਰਿਕੁਐਸਟ ਕਰਕੇ ਬੁਲਾਇਆ ਹੋਇਆ ਉਹ ਵੀ ਨਾਲ ਕਰ ਰਹੇ ਸਾਰੀ ਡੀਪਲੀ ਇਨਵੈਸਟੀਗੇਟ ਕੀਤੀ ਜਾਏਗੀ ਪਰ ਜਿਹੜੇ ਸਲੋਗਨ ਲਿਖੇ ਗਏ ਇਹ ਕਿਹਦੇ ਕਹਿਣ ਤੇ ਲਿਖੇ ਗਏ ਉਹ ਤਾਂ ਐਸਐਫਜੀ ਵਾਲੇ ਲਿਖਾਉਂਦੇ ਹੀ ਆ ਜੀ ਤੁਹਾਨੂੰ ਪਤਾ ਹੀ ਹੈ ਇਹਦੇ ਪਿੱਛੇ ਕੋਈ ਨਾਮ ਦਾ ਸਾਹਮਣੇ ਆਇਆ ਹੋਵੇ ਇੰਡੀਆ 'ਚ ਕੋਈ ਨਾਮ ਸਾਹਮਣੇ ਦਾ ਕੋਈ ਆਇਆ ਹੈ ਇੰਡੀਆ 'ਚ ਕੋਈ ਨਹੀਂ ਇੰਡੀਆ ਦੇ ਇਹੀ ਨੇ ਆਪਰੇਟਿਵਸ ਔਰੇ ਕ੍ਰਿਮੀਨਲਸ ਹੈਗੇ ਜਿਹੜੇ ਸੈਂਸੇਸ਼ਨਲ ਕ੍ਰਾਈਮ ਨੂੰ ਅੰਜਾਮ ਦਿੰਦੇ ਆ ਪੈਸੇ ਦੇ ਲਾਲਚ ਪਿੱਛੇ ਔਰ ਜਿਹੜੇ ਕ੍ਰਿਮੀਨਲ ਐਕਟੀਵਿਟੀਜ਼ ਸ਼ਾਮਲ ਨੇ ਆਪ ਪਹਿਲਾਂ ਵੀ ਕਿਹਨੇ ਪੁਲਿਸ ਅੱਗੇ ਪੈਸੇ ਆਏ ਸਰ ਹੁਣ ਤਾਂ ਕੋਈ ਹਾਂਜੀ ਖਾਤੇ 'ਚ ਪੈਸਾ ਆਇਆ ਇਹਨਾਂ ਦੇ ਕੋਈ ਹਾਂਜੀ ਜੋਬਨ ਨੂੰ ਬਾਹਰੋਂ ਐਸਫੀਜੀ ਵੱਲੋਂ ਇਹਦੇ ਅਕਾਊਂਟ 'ਚ ਆਇਆ ਇਹਨਾਂ ਵਾਸਤੇ ਉਹਨਾਂ ਨੇ ਦੂਜੇ ਆਪਣੇ ਦੋਸਤ ਦਾ ਅਕਾਊਂਟ ਦਿੱਤਾ ਸੀਗਾ ਜੋ ਬੰਦੀਪ ਸ਼ਰਮਾ ਜਿਹੜਾ ਟਰੱਕ ਦਾ ਕੰਮ ਕਰਦਾ ਨਾਲ ਉਹਦੇ ਅਕਾਊਂਟ 'ਚੋਂ ਤਾਂ ਹੀ ਉਹ ਅਰੈਸਟ ਹੋਇਆ ਇਸ ਕੇਸ ਚ ਸਰਕਰ ਹੋ ਕਿਸ ਤਰ੍ਹਾਂ ਦੇ ਸਰ ਇਹ ਕੀ ਹਾਲਾਤ ਨੇ ਕੋਈ ਬਾਰਬਰ ਹੈ ਜਿਹੜਾ ਮੁੰਡਾ ਬਾਰਬਰ ਦਾ ਕੰਮ ਕੰਮ ਕਰਦਾ ਵਿਸ਼ਾਲ ਐਮਪਲੋਇਡ ਦੋ ਬਾਰਬਰ ਦਾ ਕੰਮ ਕਰਦੇ ਰਾਦਰ ਇੱਕ ਮੁੰਡਾ ਟਰੱਕ ਦੇ ਉੱਤੇ ਕੰਮ ਕਰਦਾ ਸੜਕ ਪਿੰਡਾਂ ਵੱਲ ਚੱਲੀ ਗਏ ਸੀ ਦੋ ਇਹਨਾਂ ਵੱਲੋਂ ਹੋਈਆਂ ਦੋ ਫਾਇਰ ਪੁਲਿਸ ਵੱਲੋਂ ਇੱਕ ਹਵਾ 'ਚ ਰੋਕਣ ਵਾਸਤੇ ਵਾਰਨਿੰਗ ਦਾ ਦੂਜਾ ਇਹਨਾਂ ਦੇ ਜਦੋਂ ਸੈਲਫ ਡਿਫੈਂਸ 'ਚ ਲੱਗੀ ਹੈ ਥੈਂਕ ਯੂ ਜੀ ਫਾਟ